ਲਓ ਜੀ, ਸਾਰੇ ਮੇਲੇ ਦੀ ਕਵਰਿੰਗ ਕਰਦੇ ਹੋਏ ਹੁਣ ਅਸੀਂ ਪਹੁੰਚੇ ਹਾਂ ਸਰਕਾਰੀ ਐਲੀਮੈਂਟਰੀ ਸਕੂਲ ਘਰਿਆਲਾ ਦੇ ਵਿੱਚ, ਜਿੱਥੇ ਕਿ ਕਈ ਤਰ੍ਹਾਂ ਤੋਂ ਅ, ਲੰਗਰ ਚੱਲ ਰਹੇ ਨੇ। ਅ, ਲੁਧਿਆਣੇ ਵਾਲੀ ਸੰਗਤ, ਇਸ ਸੰਗਤ ਦੇ ਮੁੱਖ ਸੇਵਾਦਾਰ ਬਾਬਾ ਬਾਬਾ ਸੁਖਦੇਵ ਸਿੰਘ ਜੀ ਤੇ ਉਹਨਾਂ ਦੇ ਸੇਵਾਦਾਰ ਸੇਵਾ ਲੁੱਟ ਰਹੇ ਨੇ। ਇਹ ਸੰਗਤਾਂ ਦਿਨ ਰਾਤ ਇੱਥੇ ਆ ਰਹੀਆਂ ਨੇ ਤੇ ਕਾਫੀ ਦਿਨਾਂ ਤੋਂ ਲੈ ਕੇ ਇਹ ਲੰਗਰ ਚੱਲ ਰਿਹਾ ਹੈ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਇਹ ਲੰਗਰਾਂ ਦੇ ਵਿੱਚ ਪਹੁੰਚਦੇ ਨੇ ਬਾਬਾ ਜੀ ਦੇ ਦਰਬਾਰ ਤੇ ਆ ਕੇ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਔਰ ਉਹਨਾਂ ਦੇ। ਬਾਬਾ ਜੀ, ਕਿੰਨੇ ਸਾਲ ਹੋ ਗਏ ਆ ਤੁਹਾਨੂੰ ਲੁਧਿਆਣੇ ਤੋਂ ਸੰਗਤਾਂ ਸਮੇਤ ਇੱਥੇ ਪਹੁੰਚਦਿਆਂ ਨੂੰ?
ਲੁਧਿਆਣੇ ਤੋਂ ਮੈਨੂੰ ਹੋ ਗਏ ਨੇ ਜੀ ਵੀਹ ਸਾਲ ਦੇ ਕਰੀਬ।
ਵਾਹ ਜੀ!
ਵੀਹ ਸਾਲ ਹੋ ਗਏ ਲੁਧਿਆਣੇ ਤੋਂ ਆਉਂਦੇ ਨੂੰ। ਉਸ ਤੋਂ ਪਹਿਲਾਂ ਮੈਂ ਪਿੰਡੋਂ ਆਉਂਦਾ ਸੀਗਾ, ਯੂਪੀ ਤੋਂ।
ਅੱਛਾ ਜੀ।
ਤੇ ਮੈਨੂੰ ਕੁੱਲ ਮਿਲਾ ਕੇ ਪੈਂਤੀ ਕੁ ਸਾਲ ਹੋ ਗਏ ਨੇ ਸੇਵਾ ਕਰਦੇ ਨੂੰ ਇੱਥੇ।
ਵਾਹ ਜੀ ਵਾਹ, ਸੰਗਤਾਂ ਦੀ ਸੇਵਾ ਲੁੱਟ ਰਹੇ ਜੇ।
ਬਸ ਕਿਰਪਾ ਉਸ ਮਾਲਕ ਦੀ, ਜਿਵੇਂ ਕਰਾਈ ਜਾਂਦਾ ਉਵੇਂ ਕਰੀ ਜਾਂਦਾ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਦੇ ਦੇਣਾ ਵੀ ਚਲੋ ਸੱਚੇ ਸੱਚੇ ਰਾਹ ਤੇ ਚੱਲਿਆ ਜੇ।
ਹਾਂ ਹਾਂ ਹਾਂ।
ਹੈਂ, ਚਾਹੇ ਮੰਦਰ ਜਾਓ, ਗੁਰਦੁਆਰੇ ਜਾਓ, ਕਿਸੇ ਮਸਜਿਦ ਮਸਜਿਦ ਜਾਓ, ਜਾਂ ਆਵਾਜ਼ ਇੱਕ ਥਾਂ ਤੇ ਹੀ ਜਾਣੀ ਹੈ। ਹੈਂ, ਰੱਬ ਇੱਕੋ ਹੀ ਹੈ।
ਮਨ ਵੀ ਸੱਚਾ ਹੋਣਾ।
ਤੇ ਮਨ ਸੱਚਾ ਹੋਣਾ ਚਾਹੀਦਾ, ਸੱਚੀ ਨੀਤ ਨਾਲ ਸੇਵਾ ਕਰਨੀ ਚਾਹੀਦੀ ਹੈ। ਇਹ ਪੈਸੇ ਦੇ ਲੋਭ ਤੋਂ ਬਾਹਰ ਹੋ ਜਾਓ।
ਹਾਂ ਹਾਂ ਹਾਂ।
ਹੈਂ, ਜੇ ਉਸ ਮਾਲਕ ਦਾ ਪਿਆਰ ਲੈਣਾ ਹੈ ਤੇ ਪੈਸੇ ਦੇ ਨਾਲ ਪਿਆਰ ਨਹੀਂ ਮਿਲਦਾ।
ਠੀਕ ਹੈ।
ਸਰਕਾਰਾਂ ਜਿਹੜੀਆਂ ਨੇ, ਇਹ ਪੈਸੇ ਤੋਂ ਬਾਹਰ ਹੁੰਦੀਆਂ ਨੇ। ਇਹਨਾਂ ਦਾ ਕੋਈ ਲਾਲਚ ਨਹੀਂ ਹੈਗਾ, ਇਹਨਾਂ ਨੂੰ ਸੇਵਾ ਮੁੱਖ ਹੁੰਦੀ ਹੈ ਇਹਨਾਂ ਦੀ।
ਠੀਕ ਹੈ।
ਜਿਹਦੇ ਪੱਲੇ ਸੇਵਾ ਹੈ, ਉਹਦੇ ਤੇ ਮਾਲਕ ਦੀ।
ਸਭ ਕੁਛ ਹੈ। ਹੋਰ ਬਾਬਾ ਜੀ, ਕਿੰਨੇ ਦਿਨਾਂ ਤੱਕ ਤੁਹਾਡਾ ਲੰਗਰ ਚੱਲ ਰਿਹਾ?
ਸਾਡਾ ਲੰਗਰ ਪੱਚੀ ਤਰੀਕ ਨੂੰ ਸ਼ੁਰੂ ਹੁੰਦਾ ਹੈ, ਅਸੀਂ ਬਾਈ ਨੂੰ ਪਹੁੰਚਦੇ ਹਾਂ, ਆ ਕੇ ਸੈਟਿੰਗ ਬਣਾ ਕੇ ਫਿਰ ਅਸੀਂ ਇਕੱਤੀ ਤਰੀਕ ਤੱਕ ਲੰਗਰ ਸਾਡਾ ਚੱਲਦਾ। ਛੇ ਸੱਤ ਦਿਨ ਅਸੀਂ ਲਗਾਤਾਰ ਲੰਗਰ ਲਾਉਂਦੇ ਹਾਂ।
ਵਾਹ ਜੀ ਵਾਹ।
ਉਸ ਤੋਂ ਪਿੱਛੇ ਫਿਰ ਸਾਡੀ ਸਮਾਪਤੀ ਹੁੰਦੀ ਹੈ। ਫਿਰ ਅਸੀਂ ਮਾਲਕ ਦੇ ਦਰਬਾਰ ਜਾਣਾ, ਫਿਰ ਉੱਥੇ ਦੁਆਵਾਂ ਕਰਨੀਆਂ ਨੇ, ਅਰਦਾਸਾਂ ਕਰਨੀਆਂ ਨੇ। ਅਰਦਾਸਾਂ ਕਰਨ ਤੋਂ ਬਾਅਦ ਫਿਰ ਚਾਦਰ ਚੜ੍ਹਦੀ ਹੈ। ਚਾਦਰ ਚੜ੍ਹਾ ਕੇ ਉਸ ਤੋਂ ਪਿੱਛੇ ਫਿਰ ਆਗਿਆ ਲੈ ਕੇ ਫਿਰ ਲੁਧਿਆਣੇ ਦੀ ਵਾਪਸੀ ਹੁੰਦੀ ਸਾਡੀ।
ਵਾਹ ਜੀ ਵਾਹ।
ਕਿਹੜੇ ਸ਼ਬਦਾਂ ਨਾਲ ਸੰਗਤਾਂ ਦਾ ਧੰਨਵਾਦ ਤੇ ਵਧਾਈਆਂ ਦਿੰਦੇ ਹੋ?
ਅਸੀਂ ਅਸੀਂ ਇਹ ਕਹਿੰਦੇ ਹਾਂ ਵੀ ਹੱਕ ਸ਼ੇਰ ਸ਼ਾਹ, ਸੱਚ ਸ਼ੇਰ ਸ਼ਾਹ, ਇਹਦਾ ਨਾਂ ਹੈ, ਇਹਦੇ ਨਾਂ ਦੇ ਵਿੱਚ ਹੀ ਸਭ ਕੁਛ ਹੈ।
ਸ਼ੇਰ ਸ਼ਾਹ।
ਬਾਕੀ ਵੇਖਿਆ ਕਿਸੇ ਕਿਸੇ ਤੋਂ ਜਾਂਦਾ ਵੀ ਉਹ ਕੀ ਸੀ।
ਹਾਂ
ਵੇਖਣ ਵਾਲੀ ਅੱਖ ਹੋਰ ਹੁੰਦੀ ਹੈ, ਗੱਲਾਂ ਕਰਨ ਨੂੰ ਤਾਂ ਮੂੰਹ ਹੋਰ ਹੁੰਦਾ, ਪਰ ਵੇਖਣਾ ਬਹੁਤ ਔਖਾ। ਬਹੁਤ ਮਹਾਨ ਹਸਤੀ ਹੈ, ਉਹਦੇ ਕਰਮਾਂ ਦੇ ਨਜ਼ਰ ਆਉਂਦੀ ਹੈ, ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ।
ਵਾਹ ਜੀ
ਬੰਦਗੀ ਵਾਲੇ ਭ- ਬਜ਼ੁਰਗ ਨੇ, ਬਹੁਤ ਬੰਦਗੀ ਹੈ। ਅਸੀਂ ਉਹਨਾਂ ਦੇ ਜਿਉਂਦੇ ਜਾਗਦੇ ਵੀ ਬੜੇ ਲੰਗਰ ਲਾਏ ਨੇ ਉਹਨਾਂ ਦੇ।
ਵਾਹ ਜੀ।
ਸਿੱਖਾਂ ਦਾ ਲੰਗਰ ਅਲੱਗ ਹੁੰਦਾ ਸੀ।
ਵੀ ਜਗ੍ਹਾ ਤੋਂ ਸੰਗਤ ਆਉਂਦੀ।
ਲੁਧਿਆਣੇ ਤੋਂ ਆਉਂਦੀ, ਯੂਪੀ ਦੇ ਨੇ ਬੱਚੇ, ਬਾਹਰ ਦੇ ਵੀ ਨੇ ਕੁਛ, ਉਹ ਸੇਵਾ ਵੈਸੇ ਭੇਜ ਦਿੰਦੇ ਨੇ ਵੀ ਨਹੀਂ ਆ ਸਕਦੇ ਏਡੀ ਜਲਦੀ।
ਹਾਂ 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 ਠੀਕ ਹੈ।
ਤੇ ਯੂਪੀ ਦੇ ਵੀ ਨੇ, ਬਾਕੀ ਪੰਜਾਬ ਦੇ, ਹਰਿਆਣੇ 'ਚ ਵੀ ਹੈਗੇ ਸੀਗੇ। ਉਹ ਸਾਰੇ ਰਲ ਮਿਲ ਕੇ ਕੰਮ ਚਲਾਉਂਦੇ ਨੇ, ਮਤਲਬ ਇਕੱਲੇ ਦੇ ਉੱਤੇ ਨਿਰਭਰ ਨਹੀਂ ਹੈਗਾ।
ਵਾਹ ਜੀ।
ਬਾਕੀ ਜਿਵੇਂ ਜਿਵੇਂ ਕਿਸੇ ਦੀ ਸ਼ਰਧਾ, ਉਸ ਹਿਸਾਬ ਦੇ ਨਾਲ। ਬਾਕੀ ਕੋਈ ਤੇਰ ਮੇਰ ਵਾਲੀ ਗੱਲ ਨਹੀਂ ਵੀ ਇਹ ਕੌਣ ਹੈ ਜਾਂ ਕੀ ਹੈ, ਸਾਰੇ ਰਲ ਮਿਲ ਕੇ ਭੈਣ ਭਰਾਵਾਂ ਤਰ੍ਹਾਂ ਸੇਵਾ।
ਧੰਨਵਾਦ ਕਰ।
ਤੇ ਇਹਨਾਂ ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਅਸੀਂ ਕਰਦੇ ਹਾਂ, ਤਹਿ ਦਿਲੋਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਮਹਾਰਾਜ ਸੱਚਾ ਪਾਤਸ਼ਾਹ ਸਭ ਦੀ ਚੜ੍ਹਦੀ ਕਲਾ ਰੱਖੇ।
ਮੇਲੇ ਦੀਆਂ ਵਧਾਈਆਂ।
ਮੇਲੇ ਦੀ ਲੱਖ ਲੱਖ ਵਧਾਈਆਂ ਹੋਣ ਇਹਨਾਂ ਸਾਰਿਆਂ ਨੂੰ ਜਿਹੜੇ ਭੈਣ ਭਰਾ ਸੱਜਣ ਦੂਰੋਂ ਨੇੜੇ ਕਰ। ਹੱਕ ਸ਼ੇਰ ਸ਼ਾਹ, ਸੱਚ ਸ਼ੇਰ, ਬੋਲ ਸਾਚੇ ਦਰਬਾਰ ਦੀ ਜੈ।
ਜੈ ਸਾਈਂ ਕੀ ਰਾਣਾ ਜਕਾਰਾ ਬਾਬੂ ਸ਼ੇਰ ਸ਼ਾਹ ਵਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਕਾਫੀ ਦਿਨਾਂ ਤੋਂ ਲੰਗਰ ਯਾਨੀ ਕਿ ਸ਼ੁਰੂ ਕਰ ਰਹੇ ਹਾਂ ਅਤੇ ਸਾਨੂੰ ਇਹ ਲੰਗਰ ਜਦੋਂ ਲਾਉਂਦੇ ਆ, ਸਾਨੂੰ ਬੜੀ ਖੁਸ਼ੀ ਮਿਲਦੀ ਹੈ, ਅੰਦਰੋਂ ਬੜੀ ਖੁਸ਼ੀ ਮਿਲਦੀ ਹੈ।
ਹਾਂ ਹਾਂਜੀ
ਬਾਬਾ ਸ਼ੇਰ ਸ਼ਾਹ ਵਲੀ ਇੱਦਾਂ ਕਿਰਪਾ ਰੱਖੇ ਮਹਾਰਾਜ 'ਤੇ ਅਤੇ ਅਸੀਂ ਇੱਦਾਂ ਹੀ ਲੰਗਰ ਲਾਉਂਦੇ ਰਹੀਏ। ਮਹਾਰਾਜ ਜਿੱਦਾਂ ਦਾ ਲੰਗਰ ਲਾਉਂਦੇ, ਉੱਦਾਂ ਦਾ ਹੀ ਲੰਗਰ ਲਾਉਂਦੇ ਰਹਾਂਗੇ। ਸਾਨੂੰ ਅੰਦਰੋਂ ਬੜੀ ਖੁਸ਼ੀ ਹੁੰਦੀ ਹੈ ਅਤੇ ਲੰਗਰ ਲਾਉਂਦੇ, ਸੇਵਾ ਕਰਦੇ ਕਰਦੇ ਸਾਨੂੰ ਬਹੁਤ ਖੁਸ਼ੀ।
ਲਓ ਜੀ, ਸਾਰੇ ਮੇਲੇ ਦੀ ਕਵਰਿੰਗ ਕਰਦੇ ਹੋਏ ਹੁਣ ਅਸੀਂ ਪਹੁੰਚੇ ਹਾਂ ਬਾਬਾ ਕੁਲਦੀਪ ਸਿੰਘ ਜੀ ਸਦਰਕੋਟ ਖਾਂ, ਜ਼ਿਲ੍ਹਾ ਮੋਗਾ ਅਤੇ ਸਮੂਹ ਸੰਗਤ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ, ਸੰਗਤਾਂ ਦੀ ਸੇਵਾ ਕਰ ਰਹੇ ਨੇ। ਵੱਡੇ ਪੱਧਰ ਤੇ ਲੰਗਰ ਲਾਏ ਹੋਏ ਨੇ, ਹਰ ਤਰ੍ਹਾਂ ਦਾ ਲੰਗਰ ਇੱਥੇ, ਫਰੂਟ ਵਗੈਰਾ ਹਰ ਚੀਜ਼ ਮਿਲਦੀ ਹੈ। ਅ, ਸੋ ਆਪਾਂ ਇਹਨਾਂ ਦੇ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕਿੰਨੇ ਦਿਨ ਹੋ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆਣ ਕੇ ਸਾਡੇ ਸ਼ਾਮਲ ਹੋਏ ਜੇ। ਚੌਵੀ ਤਰੀਕ ਤੋਂ ਲੰਗਰ ਚੱਲ ਰਿਹਾ ਜੀ।
ਹਾਂਜੀ।
ਇਹ ਨਾਲ ਘਰਿਆਲਾ ਕਮੇਟੀ, ਨਾਲ ਸਮੂਹ ਗ੍ਰਾਮ ਪੰਚਾਇਤ ਤੇ ਸੰਤ ਬਾਬਾ ਕੁਲਦੀਪ ਸਿੰਘ ਜੀ ਸਦਰਕੋਟ ਤੋਂ, ਇਹਨਾਂ ਦਾ ਸਹਿਯੋਗ ਨਾਲ ਬਾਅਦ ਐਨ ਬੱਚੇ ਜਿਹੜੇ ਜਿੰਨੇ ਵੀ ਇਹਨਾਂ ਬਾਹਰ ਭੇਜੇ, ਉਹਨਾਂ ਦੇ ਸਹਿਯੋਗ ਨਾਲ ਜੋ ਇੱਥੋਂ ਦੀ ਸੇਵਾ ਕਰ ਕਰ ਰਹੇ ਨੇ, ਕੋਈ ਸੇ- ਪਿੰਡ ਦੀ ਸੰਗਤ ਤੇ ਕੋਈ ਬਾਹਰ ਦੀ ਸੰਗਤ ਸੇਵਾ ਕਰ ਰਹੇ ਨੇ ਤੇ ਸਾਰਿਆਂ ਤਿਲ ਫੁੱਲ ਪਾ ਕੇ ਬਾਬਾ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਪੂ ਚਿਰਾਗ ਸ਼ਾਹ ਜੀ ਦਾ ਮੇਲਾ ਮਨਾਇਆ ਜਾ ਰਿਹਾ।
ਵਾਹ ਜੀ ਵਾਹ ਜੀ ਵਾਹ।
ਮੇਰਾ ਨਾਮ ਬੂਟਾ ਸਿੰਘ, ਪਿੰਡ ਟੰਡਵਾ, ਸਰਪੰਚ।
ਅਸੀਂ ਬਾਬਾ ਕੁਲਦੀਪ ਸਿੰਘ ਜੀ ਦੇ ਨਾਲ ਬਾਬਾ ਸ਼ੇਰ ਸ਼ਾਹ ਵਲੀ ਦੇ ਮੇਲੇ ਤੇ ਪਹੁੰਚੇ ਹਾਂ।
ਵਾਹ ਜੀ ਵਾਹ।
ਬਹੁਤ ਸੰਗਤਾਂ ਪਹੁੰਚੀਆਂ ਨੇ, ਦੂਰੋਂ ਨੇੜਿਓਂ ਸੰਗਤਾਂ ਆਣ ਕੇ ਹੁੰਮ ਹੁਮਾ ਕੇ ਪਹੁੰਚ ਰਹੀਆਂ।
ਹੂੰ
ਇੱਥੇ ਗੁਰੂ ਦਾ ਬਾਬਾ ਸ਼ੇਰ ਸ਼ਾਹ ਦਾ ਬਹੁਤ ਵਧੀਆ ਲੰਗਰ ਚੱਲ ਰਿਹਾ, ਪਕੌੜਿਆਂ ਦੇ ਚੱਲ ਰਹੇ ਹਨ। ਇਸੇ ਤਰ੍ਹਾਂ ਸੰਗਤਾਂ ਦਾ ਧੰਨਵਾਦ ਕਰਦੇ ਅਸੀਂ ਜੋ ਬਾਬਾ ਕੁਲਦੀਪ ਸਿੰਘ ਦੇ ਨਾਲ ਵੀ ਆਈਆਂ ਹਨ, ਪਾਸੇ ਪਾਸੇ ਵੀ ਬਹੁਤ ਸੰਗਤਾਂ ਪਹੁੰਚੀਆਂ ਹਨ।
ਜਦੋਂ ਤੁਸੀਂ ਸੰਗਤਾਂ ਦੀ ਸੇਵਾ ਕਰਦੇ ਹੋ, ਤੁਹਾਡੇ ਮਨ ਨੂੰ ਕੀ ਸਕੂਨ ਮਿਲਦਾ?
ਬੜਾ ਸਕੂਨ ਮਿਲਦਾ ਜੀ। ਬਾਬਾ ਸ਼ੇਰ ਸ਼ਾਹ ਦੀ ਬੜੀ ਕਿਰਪਾ, ਮਿਹਰਾਂ ਭਰਿਆ ਹੱਥ ਰੱਖ ਕੇ ਸਾਰਿਆਂ ਸੇਵਾ ਕਰਵਾ ਰਿਹਾ ਜੀ। ਆਪ ਵਿੱਚ ਸ਼ਾਮਲ ਹੋ ਕੇ ਆਪ ਚੱਲ ਕੇ ਵਿੱਚ ਕਰਾਉਂਦੇ ਸੇਵਾ, ਬੜੀ ਕਿਰਪਾ ਉਹਨਾਂ ਮਾਲਕਾਂ ਦੀ। ਉਹਨੂੰ ਬਾਬਾ ਜੀ ਦੇ ਮੇਲੇ ਲੱਖ ਲੱਖ ਵਧਾਈ ਹੋਵੇ। ਬਾਬਾ ਕੁਲਦੀਪ ਸਿੰਘ ਜੀ ਵੱਲੋਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ। ਸ਼ੇਰ ਸ਼ਾਹ ਵਾਲੀ ਦੀ।
ਜੈ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਸ਼ੇਰ ਸ਼ਾਹ ਵਾਲੀ ਦਾ, ਦਰਬਾਰ ਕੀ ਜੈ।
ਬਾਪੂ ਸ਼ੇਰ ਸ਼ਾਹ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ।
ਹਜ਼ਾਰ ਜਾਨ ਗਿਰਾਮੀ ਫਿਦਾ ਨਾਮ ਅਲੀ। ਰੰਗ ਦਿੰਦੇ ਨੇ, ਮਾਲ ਦਿੰਦੇ ਨੇ, ਦਿਲ ਦੀ ਹਸਰਤ ਨਿਕਾਲ ਦਿੰਦੇ ਨੇ। ਮੈਂ ਹੋਰ ਕਿਸੇ ਤੋਂ ਕਿਉਂ ਮੰਗਾਂ, ਮੈਨੂੰ ਜ਼ਹਰਾ ਦੇ ਲਾਲ ਦਿੰਦੇ ਨੇ।
ਕਿਸੇ ਤੋਂ ਕਿਉਂ ਮੰਗਾ, ਮੈਨੂੰ ਸਹਾਰਾ ਦੇ ਲਾਲ ਦਿੰਦੇ। ਮੌਲਾ ਉਹਦੀ ਪਲ ਚ ਬਦਲ ਤਕਦੀਰ ਜਾਂਦੀ, ਪਾ ਮੁਰਸ਼ਦ ਦੇ ਬੂਹੇ ਜਿਹੜਾ ਪੈਰ ਮਾਨੀ ਮੁਰਸ਼ਦ ਦਾ ਕਦੇ ਨਹੀਂ ਮਰ ਸਕਦਾ, ਭਾਵੇਂ ਲੱਖ ਜ਼ਮਾਨਾ ਉਹਨੂੰ ਜ਼ਹਿਰ ਦੇਵੇ। ਉਹਦੀ ਪਲ ਚ ਬਦਲ ਤਕਦੀਰ ਜਾਂਦੀ, ਪਾ ਮੁਰਸ਼ਦ ਦੇ ਬੂਹੇ ਜੋ ਪੈਰ ਦੇਵੇ। ਉਹ ਮਾਨੀ ਮੁਰਸ਼ਦ ਦਾ ਕਦੇ ਨਹੀਂ ਮਰ ਸਕਦਾ, ਭਾਵੇਂ ਲੱਖ ਜ਼ਮਾਨਾ ਉਹਨੂੰ ਜ਼ਹਿਰ ਦੇਵੇ। ਮੁਰਸ਼ਦ ਫੈਜ਼ ਕਰਮ ਦਾ ਵੰਡੇ ਹਰਦਮ, ਕੌਣ ਕਹਿੰਦਾ ਏ ਕਿ ਠਹਿਰ ਠਹਿਰ ਦੇਵੇ। ਅੰਬਰ ਪੀਰ ਮੇਰਾ ਲਜਪਾਲ ਨਾ, ਨਾਲੇ ਝੋਲੀ ਦੇਵੇ ਨਾਲੇ ਖੈਰ ਦੇਵੇ। ਨਾਲੇ ਝੋਲੀ ਦੇਵੇ ਨਾਲੇ ਖੈਰ ਦੇਵੇ। ਝੂਲੇ ਜੰਨਤ ਦੇ ਟਿਕੜ ਫੜਾਵੇ, ਸੇਵਨ ਦਾ ਰਾਜਾ ਸੌ ਰੱਬ ਦੀ ਕਰਮਾਂ ਦੇ ਦਾਨ ਲੁਟਾਵੇ। ਕਸਮ ਖੁਦਾ ਦੀ ਬਖਸ਼ਿਆ ਜਾਵੇ ਜਿਹੜਾ ਦਰਸ਼ਨ ਪਾਵੇ। ਮੌਲਾ ਹਸਨ ਹੁਸੈਨ ਦਾ ਸਦਕਾ ਇਹ ਸਭ ਦੀ ਬਿਗੜੀ ਬਾਤ ਬਣਾਵੇ। ਮੱਥੇ ਨੂਰੀ ਤਿਲਕ ਸਜਾ ਕੇ, ਨੂਰੀ ਤਿਲਕ ਸਜਾ ਕੇ, ਨੂਰੀ ਤਿਲਕ ਸਜਾ ਕੇ ਚੋਲਾ ਬੋਰੀ ਕੇ, ਮੱਥੇ ਨੂਰੀ ਤਿਲਕ ਸਜਾ ਕੇ ਚੋਲਾ ਬੋਰੀ ਦਾ ਗਲ ਪਾ ਕੇ, ਮੱਥੇ ਨੂਰੀ ਤਿਲਕ ਸਜਾ ਕੇ ਚੋਲਾ ਬੋਰੀ ਦਾ ਗਲ ਪਾ ਕੇ। ਰਾਂਝਾ ਤਖਤ ਹਜ਼ਾਰ ਸਿਆਲ ਆ ਗਿਆ, ਰਾਂਝਾ ਤਖਤ ਹਜ਼ਾਰ ਸਿਆਲ ਆ ਗਿਆ। ਮਾਲ ਇਹ ਸੋਹਣਾ ਝੂਲੇ ਲਾਲ ਆ ਗਿਆ, ਉੱਠੋ ਖੁਸ਼ੀਆਂ ਚ ਪਾਈਏ ਨੀ ਧਮਾਲ, ਇਹ ਸੋਹਣਾ ਝੂਲੇ ਲਾਲ ਆ ਗਿਆ। ਉੱਠੋ ਖੁਸ਼ੀਆਂ ਚ ਪਾਈਏ ਨੀ ਧਮਾਲ, ਇਹ ਸੋਹਣਾ ਝੂਲੇ ਲਾਲ ਆ ਗਿਆ। ਉੱਠੋ ਖੁਸ਼ੀਆਂ ਚ ਪਾਈਏ ਨੀ ਧਮਾਲ, ਇਹ ਸੋਹਣਾ ਝੂਲੇ ਲਾਲ ਆ ਝੂਲੇ ਲਾਲ ਆ ਗਿਆ। ਉੱਠੋ ਖੁਸ਼ੀਆਂ ਚ ਪਾਈਏ ਨੀ ਧਮਾਲ, ਇਹ ਸੋਹਣਾ ਝੂਲੇ ਲਾਲ ਆ ਗਿਆ।
ਖੁਸ਼ੀਆਂ ਚ ਪਾਈਏ ਨੀ ਧਮਾਲਾ, ਇਹ ਸੋਹਣਾ ਝੂਲੇ ਲਾਲ ਆ ਗਿਆ। ਰਾਂਝਾ ਤਖਤ ਹਜ਼ਾਰ ਉਸੇ ਆਲ ਆ ਗਿਆ, ਰਾਂਝਾ ਤਖਤ ਹਜ਼ਾਰ ਉਸੇ ਆਲ ਆ ਗਿਆ। ਉੱਠੋ ਖੁਸ਼ੀਆਂ ਚ ਪਾਓ ਨੀ ਧਮਾਲਾ, ਇਹ ਸੋਹਣਾ ਝੂਲੇ ਲਾਲ ਆ ਗਿਆ। ਉੱਠੋ ਖੁਸ਼ੀਆਂ ਚ ਪਾਓ ਨੀ ਧਮਾਲਾ, ਇਹ ਸੋਹਣਾ ਝੂਲੇ ਲਾਲ ਆ ਗਿਆ। ਉੱਠੋ ਖੁਸ਼ੀਆਂ ਚ ਪਾਓ ਨੀ ਧਮਾਲਾ, ਇਹ ਸੋਹਣਾ ਝੂਲੇ ਲਾਲ ਆ ਗਿਆ। ਉੱਠੋ ਖੁਸ਼ੀਆਂ ਚ ਪਾਓ ਨੀ ਧਮਾਲਾ, ਇਹ ਸੋਹਣਾ ਝੂਲੇ ਲਾਲ ਆ ਗਿਆ। ਲਾਲ ਹੁਸੈਨੀ ਪੀਰ ਕਲੰਦਰ ਸੋਹਣਾ ਰੂਪ ਸਜਾਇਆ, ਜੁਗਤ ਗਾਜ਼ੀ ਦੀ ਲੈ ਕੇ।